ਇਹ ਇਹੋ ਜੀ ਇਹਦੀ।
ਮਰਹਬਾ। ਸੋ ਇੱਕ ਵਾਰੀ ਫੇਰ ਅਸੀਂ ਪਹੁੰਚੇ ਹਾਂ ਜਗਰਾਉਂ ਤੇ, ਤੇ ਤੁਸੀਂ ਆਵਾਜ਼ਾਂ ਤੋਂ ਹੀ ਪਛਾਣ ਲਿਆ ਹੋਣਾ ਕਿ ਇਸ ਟਾਈਮ ਅਸੀਂ ਖੜੇ ਹਾਂ ਘੋੜਿਆਂ ਦੇ ਇੱਕ ਮੇਲੇ ਤੇ, ਜਿੱਥੇ ਕਿ ਵੱਖ-ਵੱਖ ਕਿਸਮ ਦੇ ਘੋੜੇ ਦੇਸ਼ ਭਰ ਤੋਂ ਪਹੁੰਚੇ ਹੋਏ ਨੇ ਤੇ ਘੋੜਿਆਂ ਦੀ ਜਿਹੜੀ ਆਵਾਜ਼ਾਂ ਉਹ ਲੁਭਾ ਰਹੀਆਂ ਨੇ, ਵੱਖ-ਵੱਖ ਆਵਾਜ਼ਾਂ, ਤੇ ਮਨ ਕਰ ਰਿਹਾ ਕਿ ਦੇਖਣ ਨੂੰ ਮਨ ਕਰ ਰਿਹਾ ਕਿ ਕਿੱਦਾਂ ਅੱਜ ਘੋੜਿਆਂ ਦੇ ਮੇਲੇ ਤੇ ਅੱਜ ਰੌਣਕ ਲੱਗੀ ਹੈ। ਸੋ ਪਹੁੰਚੇ ਹਾਂ ਇਸ ਟਾਈਮ ਅਸੀਂ ਰਾਜ ਸਟੱਡ ਫਾਰਮ ਬਰਨਾਲਾ ਤੋਂ ਇਹ ਪਹੁੰਚੇ ਹੈ ਔਰ ਇਹਨਾਂ ਦਾ ਘੋੜਾ ਅਸੀਂ ਦੇਖ ਰਹੇ ਹਾਂ ਕਿ ਇਹ ਕਿਆ ਗਜਬ ਘੋੜਾ ਹੈ, ਜਿਹੜੀ ਹੈ ਉਹ ਪੰਜਾਬੀ 'ਚ ਕਹਿੰਦੇ ਆ ਭੁੱਖ ਲਹਿਣੀ ਹੈ। ਸੋ ਇੰਨਾ ਸੋਹਣਾ ਘੋੜਾ ਔਰ ਇੰਨਾ ਉੱਚਾ ਕੱਦ ਕਾਠ ਉਹਦਾ ਦੇਖ ਕੇ ਇੱਕ ਮਨ ਜਿਹੜਾ ਹੈ ਖੁਸ਼ ਹੁੰਦਾ ਹੈ। ਸੋ ਗੱਲਬਾਤ ਕਰਾਂਗੇ ਜਿਹੜੇ ਰਾਜ ਸਟੱਡ ਫਾਰਮ ਦੇ ਜਿਹੜੇ ਹੈਗੇ ਹੈ ਉਹਨਾਂ ਨਾਲ, ਭਾਜੀ ਉਹਨਾਂ ਨਾਲ, ਕਿ ਕੀ ਕਹਿਣਾ ਚਾਹਣਗੇ। ਭਾਜੀ ਸਤਿ ਸ਼੍ਰੀ ਅਕਾਲ, ਤੁਹਾਡਾ ਸ਼ੁਭ ਨਾਮ ਭਾਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਸ਼ੁਭ ਨਾਮ ਹੈ ਜੀ, ਪੱਕਾ ਨਾਂ ਤਾਂ ਕੁਲਵਿੰਦਰ ਸਿੰਘ ਹੈ ਤੇ ਪਰ ਇਹ ਘੋੜਿਆਂ ਦੀ ਦੁਨੀਆ 'ਚ ਮਿਰਜੇ ਦੇ ਨਾਂ ਨਾਲ ਹੀ ਜਾਣਦੇ ਆ ਸਰ।
ਜੀ। ਓਏ ਹੋਏ, ਇੱਕ ਮਿਰਜ਼ਾ ਉਹ ਸੀ, ਇੱਕ ਮਿਰਜ਼ਾ ਉਹ। ਚਲੋ ਅਸੀਂ ਸਾਡੀ ਖੁਸ਼ਕਿਸਮਤੀ ਹੈ ਅਸੀਂ ਮਿਰਜ਼ੇ ਨਾਲ ਮਿਲਨੇ, ਅਸੀਂ ਕਹਾਣੀਆਂ 'ਚ ਹੀ ਸੁਣੇ ਸੀ ਜੀ।
ਹਾਂਜੀ ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ।
ਘੋੜਿਆਂ ਦੀ ਦੁਨੀਆ ਦੇ ਮਿਰਜ਼ਾ ਸਾਹਿਬ, ਇਹ ਦੱਸੋ ਤੁਹਾਡਾ ਇੱਕ ਘੋੜਾ, ਮਤਲਬ ਇਹਦਾ ਨਾਮ ਕੀ ਹੈ
ਇਹਦਾ ਨਾਮ ਹੈਗਾ ਜੀ ਯੋਧਾ।
ਜੀ? ਲੋਕ ਇੱਥੇ ਅਸੀਂ ਬਹੁਤ ਸਾਰੀ ਤਲਾਸ਼ ਕੀਤੀ ਤੇ ਉਹ ਕਹਿੰਦੇ ਪਹਿਲੀ ਵਾਰੀ ਇਹ ਅੱਜ ਸ਼ੋਅ ਕੀਤਾ ਗਿਆ, ਨਹੀਂ ਤਾਂ ਇਸ ਤੋਂ ਪਹਿਲਾਂ ਕਦੀ ਮੇਲਿਆਂ 'ਚ ਸ਼ੋਅ ਨਹੀਂ ਕੀਤਾ ਗਿਆ।
ਨਹੀਂ, ਇਹ ਕਦੇ ਵੀ ਅਸੀਂ ਘਰੋਂ ਬਾਹਰ ਲਿਆਂਦਾ ਨਹੀਂ, ਕਿਉਂਕਿ ਇਹ ਘਰ ਦਾ ਹੀ ਪਲਿਆ ਹੋਇਆ, ਘਰੇ ਦੇਸੀ ਖੁਰਾਕ ਨਾਲ ਪਲਿਆ।
ਓਕੇ ਜੀ,
ਸਾਨੂੰ ਹੈ ਹੀ ਨਹੀਂ ਸੀਗਾ ਵੀ ਇਹਨੂੰ ਬਾਹਰ ਕੱਢਾਂਗੇ ਜਾਂ ਮੇਲਿਆਂ ਤੇ ਲਿਜਾਈਏ। ਇਹਦੇ ਕੋਲੇ ਬਰੀਡਿੰਗ ਲਈ ਹੁਣ ਘੋੜੀਆਂ ਘਰੇ ਹੀ ਬਹੁਤ ਆਈ ਜਾਂਦੀਆਂ।
ਓਕੇ, ਮਤਲਬ ਇਹ ਬੇਸਿਕਲੀ ਬਰੀਡਿੰਗ ਸਪੈਸ਼ਲਿਸਟ ਹੈ।
ਹਾਂਜੀ ਹਾਂਜੀ ਹਾਂਜੀ
ਇੱਕ ਇਹਦੇ ਮਤਲਬ ਐਡਾ ਕੱਦ ਕਾਠ ਅਸੀਂ ਟੀਵੀਆਂ 'ਚ ਤਾਂ ਦੇਖਿਆ ਸੀਗਾ, ਫਿਲਮਾਂ 'ਚ ਤਾਂ ਦੇਖਿਆ ਸੀ, ਅੱਜ ਅਸੀਂ ਓਰੀਜਨਲ ਲਾਈਵ ਦੇਖ ਰਹੇ ਹਾਂ।
ਹਾਂਜੀ।
ਇਹਦੀ ਉਮਰ ਕਿੰਨੀ ਕੁ ਹੋਏਗੀ?
ਇਹਦੀ ਉਮਰ 6.5 ਸਾਲ ਹੈ ਜੀ, 6.5 ਸਾਲ।
ਹੈ ਮੈਂ ਸਿਰਫ 6.5 ਸਾਲ ਦਾ ਘੋੜਾ, ਇੰਨਾ ਕੱਦ ਕਾਠ ਔਰ ਇੰਨਾ ਮਤਲਬ ਇਹ ਅਗਰੈਸ਼ਨ ਵਾਲਾ।
ਇਹ ਪਰਮਾਤਮਾ ਦੀ ਕਿਰਪਾ ਜੀ। ਇਹ ਘੋੜੇ ਕਦੇ ਵੀ ਮੁਕੱਦਰ ਤੇ ਬਿਨੋਂ ਕਦੇ ਘੋੜਾ ਘਰੇ ਨਹੀਂ ਆਉਂਦਾ, ਤੇ ਪਰ ਇਹ ਸਾਡੀ ਮੰਨ ਲਓ ਵੀ ਸੇਵਾ, ਜਿਹੜੀ ਇਹਨਾਂ ਦੀ ਸੇਵਾ ਵੀ ਇਹ ਸਾਡੇ ਕੋਲੇ ਆਏ ਆ ਤੇ
ਬਿਲਕੁਲ ਠੀਕ ਹੈ ਜੀ, ਜੀ ਜੀ, ਬਿਲਕੁਲ ਠੀਕ ਹੈ। ਸੋ ਤੁਸੀਂ ਇਹ ਕਹਿੰਦੇ ਹੋ ਕਿ ਘੋੜਾ ਕਿਸੇ ਵੀ ਪਰਿਵਾਰ ਨੂੰ ਜੇ ਮਿਲਦਾ ਤਾਂ ਬੇਸਿਕਲੀ ਉਹਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਮੁਕੱਦਰਾਂ ਨਾਲ ਮਿਲਿਆ ਤੇ ਸੇਵਾ ਕਰਨ ਦਾ ਮੌਕਾ, ਤੇ ਜੇ ਅਸੀਂ ਉਹਦੀ ਸੇਵਾ ਨਹੀਂ ਕਰਦੇ।
ਮੁਕੱਦਰਾਂ ਨਾਲ ਜੇ ਕਿਸਮਤ ਆ, ਸੇਵਾ ਕਰਨ ਦਾ ਮੌਕਾ ਜੀ। ਇਹ ਦੇਵਤਾ ਹੈ।
ਜੀ
ਇਹ ਜਿਹੜੇ ਘਰੇ ਵੀ ਜਾ ਵੜਿਆ ਉਹ ਘਰ ਕਦੇ ਵੀ ਘਾਟੇ 'ਚ ਨਹੀਂ ਰਹਿੰਦਾ।
ਜੀ, ਓਕੇ,
ਇਹ ਇਹੋ ਜੀ ਇਹਦੀ ਇਹ ਗੁਰੂਆਂ ਪੀਰਾਂ ਦੀ ਸਵਾਰੀ ਰਹੀ ਹੈ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ।
ਇਹ ਇਸੇ ਕਰਕੇ ਬਸ।
ਇਹਦੇ ਬਾਰੇ ਥੋੜਾ ਹੋਰ ਦੱਸੋ ਕਿ ਇਹ ਕਿਹੜੀ ਨਸਲ ਦਾ ਹੈ ਤੇ ਜਿਵੇਂ ਇਹਦਾ ਯੋਧਾ ਨਾਮ, ਯੋਧਾ ਕਿਉਂ ਨਾਮ ਰੱਖਿਆ ਗਿਆ?
ਇਹ ਜੀ ਸ਼ੁਰੂ ਤੋਂ ਹੀ ਜਦੋਂ ਛੋਟਾ ਸੀ ਨਾ ਬੱਚਾ ਇਹ, ਇਹਨੇ ਬਾਂਸ ਟੱਪ ਜਾਣੇ।
ਹੂੰ ਭਾਜੀ 6 ਸਾਲ ਦਾ ਤਾਂ ਹੈਗਾ, ਜਦੋਂ ਛੋਟਾ ਸੀ, ਮਤਲਬ ਹੁਣ 6 ਸਾਲ ਦਾ ਤਾਂ ਬੱਚਾ ਤਾਂ।
ਨਾ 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 ਨਾ,
ਜੀ।
ਜਦੋਂ ਕੁਝ ਮੰਥ ਦਾ ਸੀ,
ਜਦੋਂ ਇਹ ਮਹੀਨਿਆਂ ਦਾ, 5-6 ਮਹੀਨਿਆਂ ਦਾ, ਕਦੇ ਬਾਂਸ ਟੱਪ ਗਿਆ, ਕਦੇ ਕੰਧ ਟੱਪ ਗਿਆ, ਨਾ ਇਹਨੇ ਪਾਣੀ ਦੇ ਵਿੱਚ ਦੀ ਲੰਘ ਗਿਆ, ਇੱਧਰ ਨੂੰ ਲੰਘ ਗਿਆ, ਇਹਦਾ ਡਰ ਲੱਥਾ ਪਿਆ ਜਮਾਂ ਹੀ।
ਅੱਛਾ, ਮਹੀਨਿਆਂ ਦਾ, ਓਕੇ। ਅੱਛਾ, ਓਕੇ।
ਇਹ ਡਰਦਾ ਨਹੀਂ। ਉਦੋਂ ਇਹਦਾ ਨਾਂ ਸੀ ਯੋਧਾ ਰੱਖਤਾ।
ਅੱਛਾ, ਦੇਖੋ ਅੱਜ ਅਸੀਂ ਮਿਰਜ਼ਿਆਂ ਨਾਲ ਵੀ ਮਿਲ ਲਿਆ, ਅੱਜ ਅਸੀਂ ਯੋਧੇ ਨਾਲ ਵੀ ਮਿਲ ਲਿਆ, ਠੀਕ ਹੈ।
ਹਾਂ, ਹਾਂਜੀ ਹਾਂਜੀ
ਤੇ ਯੋਧੇ ਬਾਰੇ ਸਾਡੀ ਜਾਣਨ ਦੀ ਜਿਹੜੀ ਹੋਰ ਐਕਸਾਈਟਮੈਂਟ ਵਧੀ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਹੋਰ ਦੱਸੋ ਇਹਦੇ ਮਾਪਿਓ ਕੌਣ ਸੀ ਤੇ ਇਹਦੀ ਬਰੀਡਿੰਗ ਕਿੱਦਾਂ ਹੋਈ ਹੈ?
ਇਹਦਾ ਵੀਰ ਜੀ ਜਿਹੜਾ ਬਾਪ ਆ ਉਹ ਹੈਗਾ ਸ਼ੂ ਪ੍ਰਭਾਤ।
ਜੀ। ਓਕੇ,
ਸ਼ੂ ਪ੍ਰਭਾਤ ਦਾ ਬਾਪ ਹੈਗਾ ਵਾ ਪ੍ਰਭਾਤ।
ਬਿਲਕੁਲ ਠੀਕ ਹੈ,
ਇਹ ਪ੍ਰਭਾਤ ਦਾ ਪੋਤਾ ਆ ਗਿਆ।
Very good.
ਜਿਹੜੀ ਇਹਦੀ ਮਾਂ ਵਾ ਉਹ ਆਲੀਸ਼ਾਨ ਘੋੜੇ ਦੀ ਸੀ ਤੇ ਆਲੀਸ਼ਾਨ ਨੂੰ ਸਾਰੀ ਦੁਨੀਆ ਜਾਣਦੀ।
ਬਿਲਕੁਲ ਠੀਕ ਹੈ, ਜਾਣਦੀ ਹੈ ਉਹਨੂੰ ਤਾਂ ਆਲੀਸ਼ਾਨ ਤਾਂ ਕਿਸੇ ਪਹਿਚਾਣ ਦਾ ਮੌਜਾ।
ਬਰੀਡਿੰਗ ਦਾ ਰਾਜਾ,
ਬਿਲਕੁਲ ਠੀਕ ਹੈ
ਜੋ ਮਾਰਵਾੜੀ ਦੇ ਵਿੱਚ ਇੱਕ ਪੈਰ ਰੱਖਣ ਵਾਲਾ ਘੋੜਾ ਸੀ ਨਾ, ਉਹਦਾ ਬਲੱਡ ਲਾਈਨ ਦੇ ਵਿੱਚੋਂ ਮਤਲਬ ਕਿ ਸਨ ਹੈ ਇਹ।
ਜੀ। ਜੀ ਜੀ,
ਤੇ ਬਾਕੀ ਪਰਮਾਤਮਾ ਦੀ ਦੇਣ ਨਾਲ ਘੋੜਾ ਮਿਲਦਾ, ਨਾ ਹੀ ਅੱਜ ਤੱਕ ਕਦੇ ਪੈਸੇ ਨਾਲ ਘੋੜਾ ਮਿਲਿਆ, ਨਾ ਹੀ ਕਦੇ ਵੀ ਜਿਵੇਂ ਕਹਿੰਦੇ ਵੀ ਬੰਦਾ ਬਹੁਤ ਜ਼ਿਆਦਾ ਜ਼ਮੀਨ ਜਾਇਦਾਦ ਨਾਲ,
ਬਿਲਕੁਲ ਬਿਲਕੁਲ,
ਸਿਫਾਰਸ਼ਾਂ ਨਾਲ ਨਹੀਂ ਮਿਲਦੇ, ਸਿਫਾਰਸ਼ਾਂ ਨਾਲ ਨਹੀਂ ਮਿਲਦੇ।
ਸਿਫਾਰਸ਼ਾਂ ਨਾਲ ਨਹੀਂ ਮਿਲਦਾ। ਇਹ ਗੋਡ ਗਿਫਟ ਹੀ ਮਿਲੂਗਾ ਜਿਹਦੇ ਮੁਕੱਦਰ ਤੇ ਤਕਦੀਰ ਦੇ ਵਿੱਚ ਲਿਖਿਆ ਆ।
ਵੈਰੀ ਗੁੱਡ, ਬਹੁਤ ਜੀ,
ਸਭ ਤੋਂ ਵੱਡੀ ਗੱਲ ਨੀਅਤ ਦੀ।
ਬਿਲਕੁਲ ਠੀਕ ਹੈ
ਸਾਡਾ ਜੋ ਬਰਾਦਰ ਹੈ, ਓਨਰ ਨੇ ਸਾਡੇ ਭਰਾ ਨਾਲ, ਸਾਡੇ
ਜੀ। ਜੀ ਜੀ,
ਦੁੱਲਾ,
ਸਹਿਯੋਗੀ ਭਰਾ ਦੁੱਲਾ
ਦੁੱਲਾ, ਮਤਲਬ
ਹਾਂ ਦੁੱਲਾ।
ਧਨੌਲਾ ਪਿੰਡ ਦੁੱਲਾ,
ਹੁਣ ਦੁੱਲਾ ਵੀ ਪਹਿਲਾਂ ਮਿਰਜ਼ਾ, ਫਿਰ ਯੋਧਾ, ਹੁਣ ਦੁੱਲਾ, ਮਤਲਬ ਇਹ
ਹਾਂ ਪਰਮਾਤਮਾ ਦੀ ਦੇਣ ਹੈ।
ਇਹ ਪ੍ਰਮਾਤਮਾ ਦੀ ਕਿਰਪਾ ਜੀ, ਇਹ ਪਤਾ ਨਹੀਂ ਕਿਵੇਂ ਮਹਾਰਾਜ ਨੇ ਇਕੱਠੇ ਕੀਤੇ।
ਪੰਜੇ ਭਾਣੇ ਇਕੱਠੇ ਆ
ਹੁਣ ਦੇਖੋ ਤੁਸੀਂ, ਨਾ ਇਕੱਠੇ ਪੜ੍ਹੇ ਅਸੀਂ, ਨਾ ਇਕੱਠੇ ਖੇਡੇ ਕਿਤੇ,
ਬਿਲਕੁਲ ਠੀਕ ਹੈ। ਅੱਛਾ ਅੱਛਾ,
ਨਾ, ਅਸੀਂ ਇਕੱਠੇ ਗਏ ਟੂਰਾਂ ਤੇ
ਤੇ ਘੋੜਿਆਂ ਦੀ ਦੁਨੀਆ ਨੇ ਇਹੋ ਜਿਹਾ ਪਿਆਰ ਬਣਾਇਆ
ਇੰਡਸਟਰੀ ਦੇ ਵਿੱਚ।
ਕਿ ਸਾਰੇ ਇਕੱਠੇ ਹੋ ਗਏ
ਬਾਈ ਜੀ, ਭਰਾ ਨੂੰ ਭਰਾ ਛੱਡ ਸਕਦਾ, ਪਰ ਜਿਹੜੀ ਇਹਦੇ ਨਾਲ ਸਾਂਝ ਪੈ ਗਈ ਨਾ, ਉਹ ਕਦੇ ਨਹੀਂ ਛੱਡਦਾ।
ਜੀ, ਬਿਲਕੁਲ। ਤੇ ਜੇ ਜੋਧਾ ਜਿਵੇਂ ਤੁਸੀਂ ਦੱਸਿਆ, ਤੇ ਜੋਧਾ ਹੁਣ ਤੱਕ ਜਿਵੇਂ ਤੁਸੀਂ ਕਿਹਾ ਬਰੀਡਿੰਗ ਦੇ ਕੰਮ ਆ ਰਿਹਾ ਹੈ, ਸੋ ਕਿੰਨੇ ਕੁ ਇਹਦੇ ਵੀ ਬੱਚੇ ਹੋ ਚੁੱਕੇ ਆ, ਉਹਨਾਂ ਦੇ ਕਰਤੱਵ ਵੀ ਦੱਸੋ
ਹਾਂ ਹਾਂਜੀ ਹਾਂਜੀ। ਇਹਦੇ ਜੀ ਬੱਚੇ ਤਾਂ ਕਾਫੀ ਹੋ ਚੁੱਕੇ ਆ, ਗਿਣਤੀ ਨਹੀਂ ਗੀ, ਪਰ ਬਿਲਕੁਲ ਮੱਥੇ ਪਟਾ ਤੇਲੀਆ ਕਮੈਤ ਇੰਨੇ ਕੁ ਚੰਗੇ ਬੱਚੇ।
ਜੀ। ਠੀਕ ਹੈ।
ਇੱਕ ਇਹਦੀ ਬੱਚੀ ਅਸੀਂ ਘਰੇ ਰੱਖੀ ਹੋਈ ਆ, ਤੇ ਉਹ ਬੱਚੀ ਦੇਖੋਗੇ ਤੁਸੀਂ, ਸਾਡਾ ਅਨੁਮਾਨ ਆ ਇਹ ਘੋੜੇ ਨੂੰ ਵੀ ਛੱਡ ਜੂਗੀ।
ਅੱਛਾ, ਅੱਛਾ, ਉਹਦੀ ਮਾਂ ਕੌਣ ਹੋਈ ਫਿਰ?
ਉਹਦੀ ਮਾਂ ਵੀ ਸਾਡੇ ਕੋਲ ਘਰੇ ਹੀ ਹੈ ਜੀ, ਘਰੇ ਹੀ ਆ।
ਅੱਛਾ, ਘਰੇ ਹੀ ਹੈ ਮਤਲਬ। ਤੇ ਜਿਵੇਂ ਤੁਸੀਂ ਇੱਕ ਹੋਮ ਬਰੀਡਿੰਗ ਹੈ, ਠੀਕ ਹੈ।
ਹੋਮ ਬਰੀਡਿੰਗ ਹੈ, ਹਾਂ
ਤੁਸੀਂ ਇੱਕ ਹੋਰ ਚੀਜ਼ ਕਹੀ ਕਿ ਇਹ ਘਰ ਦੀ ਖੁਰਾਕ ਤੇ ਪਲਿਆ, ਇਹਦਾ ਕੀ ਮਤਲਬ ਹੋਇਆ?
ਹਾਂਜੀ।
ਘਰ ਦੀ ਖੁਰਾਕ 'ਚ ਇਹਨੂੰ ਕੀ ਕੀ ਦਿੱਤਾ ਸਪੈਸ਼ਲ?
ਇਹਨੂੰ ਇੱਕ ਇਸ ਤਰ੍ਹਾਂ ਹੁੰਦਾ ਜੀ, ਕਈ ਵਾਰੀ ਡਾਕਟਰ ਕਹਿੰਦੇ ਜੀ ਇਹਨੂੰ ਆਹ ਪ੍ਰੋਡਕਟ ਪਾ ਦਿਓ, ਸਪਲੀਮੈਂਟ ਦਿਓ।
ਸਪਲੀਮੈਂਟ,
ਅੱਛਾ, ਮਤਲਬ ਜਿਵੇਂ ਅਸੀਂ ਆਦਮੀ ਸਪਲੀਮੈਂਟ ਲੈਂਦੇ ਆ,
ਹਾਂਜੀ ਹਾਂਜੀ,
ਹਾਂ ਪ੍ਰੋਡਕਟ ਲੈਂਦੇ ਆ, ਪ੍ਰੋਡਕਟ ਨੋ ਪ੍ਰੋਡਕਟ ਆਯੁਰਵੇਦ, ਮਤਲਬ ਕਿ
ਉਹਦਾ ਇਹਨਾਂ ਦੇ ਵੀ ਸਪਲੀਮੈਂਟ ਹੁੰਦੇ?
ਸਟੀਰੋਇਡ ਵਗੈਰਾ ਇੱਥੋਂ ਤੱਕ ਸਭ ਕੁਛ,
ਤੁਸੀਂ ਆਯੁਰਵੇਦ ਘਰ ਦੀ ਖੁਰਾਕ।
ਅੱਛਾ, ਜਾਨਵਰਾਂ ਲਈ ਵੀ।
ਪਰ ਅਸੀਂ ਇਹ ਸਿਰਫ ਘਰ ਦੇ ਦਾਣੇ ਤੇ, ਜੋ ਛੋਲੇ, ਜਮੀ, ਜੌਂ, ਮੋਠ, ਉਹ ਮੂੰਗੀ ਹੋ ਗਈ, ਕਣਕ ਹੋ ਗਈ, ਚੋਕਰ ਆ, ਛਿਲਕਾ ਹੋ ਗਿਆ ਤੇ ਘਿਓ ਪੱਕਾ।
ਹੂੰ ਜੀ ਜੀ। ਘਿਓ?
ਹਾਂਜੀ, ਦੇਸੀ ਉਹ ਵੀ
ਅੱਛਾ, ਓਕੇ
ਦੁੱਧ ਵੀ
ਸਿਆਲੋ ਸਿਆਲ ਦੇਸੀ ਘਿਓ। ਜਦੋਂ ਬੱਚਾ ਮੰਨ ਲਓ ਕਹਿ ਦਿਓ ਵੀ ਮਾਂ ਤੋਂ ਅਸੀਂ ਅਲੱਗ ਕਰਨਾ ਦੁੱਧ ਤੋਂ, ਜਿਹੜਾ ਤਾਂ ਘੋੜਾ ਸਾਂਝਾ ਰੱਖਣਾ, 7-8 ਮਹੀਨੇ ਦੁੱਧ ਜ਼ਰੂਰ ਪਿਆਓ
ਜੀ ਜੀ। ਹੂੰ ਠੀਕ ਹੈ।
ਗਾਂ ਦਾ,
ਮਾਂ ਦਾ,
ਮਾਂ ਦਾ,
ਪਹਿਲਾਂ ਮਾਂ ਦਾ ਫਿਰ ਗਾਂ,
ਫਿਰ ਉਹਨੂੰ ਗਾਂ ਦੇ ਦੁੱਧ ਤੇ ਕਰ ਲਓ।
ਠੀਕ ਹੈ,
ਫਿਰ ਉਹਨੂੰ ਗਾਂ ਦਾ ਦੁੱਧ ਵੀ ਘੱਟੋ ਘੱਟ 2 ਸਾਲ ਤੱਕ ਦੁੱਧ ਪਿਆਓ, ਇੱਕ ਟਾਈਮ ਜ਼ਰੂਰ ਦਿਓ ਉਹਨੂੰ, ਕਿਉਂਕਿ ਗਰੋਥ ਤਾਂ ਹੀ ਕਰੂਗਾ।
ਓਕੇ ਜੀ,
ਜੇ ਆਪਾਂ ਇੱਕਦਮ ਮਾਂ ਦੇ ਦੁੱਧ ਤੋਂ ਤੋੜ ਕੇ ਕਹਿ ਦਈਏ ਇਕੱਲੇ ਦਾਣੇ ਨਾਲ ਪਲੂਗਾ, ਬਿਲਕੁਲ ਨਹੀਂ ਪਲਦਾ।
ਬਿਲਕੁਲ ਠੀਕ, ਓਕੇ, ਠੀਕ ਹੈ ਜੀ।
ਦੁੱਧ ਨਾਲ ਜ਼ਰੂਰ ਚਾਹੀਦਾ।
ਇੱਕ ਘੋੜੇ ਨੂੰ ਸਭ ਤੋਂ ਜ਼ਿਆਦਾ ਕੇਅਰ, ਜਿਵੇਂ ਤੁਸੀਂ ਬਹੁਤ ਚੰਗੀ, ਕਿੰਨੀ ਕੁ ਦੇਰ ਤੱਕ ਸਭ ਤੋਂ ਜ਼ਿਆਦਾ, ਜਿਵੇਂ ਤੁਸੀਂ ਬਹੁਤ ਇਹ ਮਾਵਾਂ ਵਾਲੀ ਗੱਲ ਦੱਸੀ ਕਿ ਇੰਨੀ ਦੇਰ ਤੱਕ ਤਾਂ ਉਹਨੂੰ ਦੁਲਾਰ ਚਾਹੀਦਾ ਉਹਨੂੰ ਤਾਂ ਕਿ ਉਹ ਨਿਖਰ ਕੇ ਬਾਹਰ ਆਵੇ।
ਹਾਂਜੀ ਹਾਂਜੀ। ਇਹ ਆਵਾਂ ਜੀ, ਜਦੋਂ ਬੱਚਾ ਮੰਨ ਲਓ ਛੋਟਾ ਬਣਾ, ਉਹਨੂੰ ਉਸੇ ਦਿਨ ਤੋਂ ਹੀ ਅਸੀਂ ਹੱਥ ਫੇਰਨ ਲੱਗ ਜਾਂਦੇ ਹਾਂ।
ਜੀ, ਓਕੇ,
ਜਦੋਂ ਕੇਰਾਂ ਉਹਨੇ ਹੱਥਾਂ ਤੋਂ ਕੋਈ ਗੁੜ, ਪਹਿਲੇ ਦਿਨ ਤਾਂ ਗੁੜ ਦਿੰਦੇ ਹਾਂ, ਉਹ ਤਾਂ ਮੁੜ ਕੇ ਜਦੋਂ ਆਵਾਜ਼ ਮਾਰਦੇ ਨਾ ਆਪਦੇ ਕੋਲੇ ਆ ਜਾਂਦੇ।
ਅੱਛਾ
ਜਦੋਂ ਇਹ ਵੱਡਾ ਹੋ ਗਿਆ ਫਿਰ ਤਾਂ ਬਾਈ ਜੀ ਜਦੋਂ 18 ਕੁ ਮਹੀਨਿਆਂ ਤੋਂ ਉੱਤੇ ਹੋ ਗਿਆ, ਫਿਰ ਇਹਨੂੰ ਥੋੜ੍ਹਾ ਥੋੜ੍ਹਾ ਬੰਨਣ ਲੱਗ ਜਾਂਦੇ ਅਸੀਂ।
ਜੀ, ਅੱਛਾ,
ਉਹਨਾਂ ਟਾਈਮ ਤਾਂ ਬਿਲਕੁਲ ਖੁੱਲ੍ਹਾ, ਗਲੇ 'ਚ ਇਹਦੇ ਕੁਛ ਨਹੀਂ, ਰੱਸੀ ਵੀ ਨਹੀਂ ਪਾਉਣੀ।
ਹੂੰ
ਜਦੋਂ 18 ਕੁ ਮਹੀਨੇ ਦਾ ਹੋ ਗਿਆ, ਉਦੋਂ ਇਹਦੇ ਗਲ 'ਚ ਸਰਦਵਾਲ ਪਾ ਕੇ ਇਹਨੂੰ ਹੌਲੀ ਹੌਲੀ ਬੰਨਣਾ ਵੀ ਇਹ ਖਿੱਚੇ ਨਾ, ਹਜੋਕਾ ਨਾ ਮਾਰੇ, ਡਿੱਗ ਨਾ ਪਵੇ।
ਹੂੰ ਜੀ, ਅੱਛਾ
ਫਿਰ ਇਹਦੇ ਮਾਲਸ਼ ਰੋਜ਼।
ਅੱਛਾ, ਓਕੇ।
ਹਾਂਜੀ।
ਤੇ ਘੋੜੇ ਦਾ ਸਭ ਤੋਂ ਫੇਵਰੇਟ ਖਾਣਾ ਕੀ ਹੁੰਦਾ?
ਘੋੜੇ ਦਾ ਸਭ ਤੋਂ ਫੇਵਰੇਟ ਖਾਣਾ ਦੱਸੋ ਜੀ, ਜੋ ਚੀਜ਼ ਆਪਾਂ ਖਾ ਸਕਦੇ ਨਾ
ਹੂੰ
ਘੋੜਾ ਖਾ ਸਕਦਾ
ਘੋੜਾ ਖਾ ਸਕਦਾ, ਜੋ ਚੀਜ਼ ਆਪਾਂ ਖਾ ਸਕਦੇ।
ਬੰਦੇ ਤਾਂ ਅੱਜ ਕੱਲ੍ਹ ਬੰਦਾ ਹੀ ਖਾ ਜਾਂਦੇ ਆ।
ਨਹੀਂ। ਇਹ ਗੱਲ ਸੁਣੋ, ਇੱਕ ਇਨਸਾਨ ਆ, ਉਹ ਮੈਲਾ ਹੈ।
ਇਹ ਤੁਹਾਡੀ ਗੱਲ ਸੱਚੀ ਆ।
ਜੀ
ਕੁਛ ਇੱਕ ਫਿਲਮ ਦੇ ਵਿੱਚ ਦਿਖਾਇਆ ਗਿਆ ਸੀ ਨਾ, ਉਹ ਕਿਹੜੀ ਫਿਲਮ ਜੈਂਕੀ ਸਰਾਫ ਦੀ ਸੀਗੀ, ਉਹਦੇ ਵਿੱਚ ਕਿਹਾ ਗਿਆ ਨਾ, ਕਹਿੰਦਾ ਮੈਂ ਇਨਸਾਨ ਬਣਾਤਾ ਘੋੜੇ ਨੂੰ।
ਜੀ, ਹੂੰ
ਕਹਿੰਦਾ ਨਹੀਂ, ਕਹਿੰਦਾ ਇਨਸਾਨ ਤਾਂ ਇੱਕ ਗਲਤੀਆਂ ਦਾ ਪੁਤਲਾ ਹੈ, ਇੱਕ ਜਾਨਵਰ ਹੀ ਆ ਜੋ ਇੱਕ ਇਕੱਲੀ ਮੁਹੱਬਤ ਦਾ ਭੁੱਖਾ, ਨਾ ਪੈਸੇ ਦਾ ਨਾ ਜ਼ਮੀਨ ਦਾ, ਇਹਦਾ ਇੱਕ ਰੂਹਾਨੀ ਇਸ਼ਕ ਹੈ।
ਹੂੰ ਬਿਲਕੁਲ ਠੀਕ ਹੈ
ਹੁਣ ਸਾਡੇ ਤਾਇਆ ਜੀ ਨੂੰ ਤੁਸੀਂ ਐਂ ਲਾ ਲਓ, ਅੱਜ ਚੌਥਾ ਦਿਨ ਹੈ, ਨਾ ਹੀ ਤਾਂ ਇਹ ਸੁੱਤੇ ਆ, ਠੀਕ ਹੈ, ਨਾ ਹੀ ਟਿਕ ਕੇ ਬੈਠੇ ਆ। ਅਸੀਂ ਤਾਂ ਹਜੇ 4-4 ਘੰਟੇ 5-5 ਘੰਟੇ ਨੀਂਦ ਲੈਂਦੇ ਰਹੇ ਆ, ਨਾ ਹੀ ਇਹਨਾਂ ਨੂੰ ਸੁੱਤਾ।
ਜੀ।
ਜਿਹੜਾ ਇਹਦੇ ਨਾਲ ਇਸ਼ਕ ਜਾਗਣਾ ਨਾ, ਇੱਕ ਬਹੁਤ ਹੀ ਜ਼ਿਆਦਾ ਕਠਿਨ ਤਪੱਸਿਆ, ਜਿਵੇਂ ਕਹਿੰਦੇ ਸਾਦਗੀ ਹੋ ਜਾਂਦੀ ਹੈ।
ਵਾਹ ਵਾਹ, ਮਤਲਬ ਇਹ ਤਾਂ ਐਨ ਜੀ
ਇਹ ਤਾਂ ਮਹਾਰਾਜ ਦੀ ਕਿਰਪਾ ਜੀ। ਇਹ ਅੱਡਾ ਜਿਉਂ ਮੇਲੇ ਆਹ ਮੰਡੀ ਬਣੀ ਜਗਰਾਉਂ,
ਜੀ
ਚੱਲਣ ਲੱਗੀ
ਉਦੋਂ ਤੋਂ ਪਰਮਾਤਮਾ ਦੀ ਮਿਹਰ ਨਾਲ ਮੈਂ ਇੱਥੇ ਹਾਂ ਵੀ ਹਰ ਵਾਰ ਘੋੜਾ ਚੰਗੇ ਤੋਂ ਚੰਗਾ, ਚੰਗੇ ਤੋਂ ਚੰਗਾ। ਹੁਣ ਪਰਮਾਤਮਾ ਨੇ ਐਸੀ ਕਿਰਪਾ ਕੀਤੀ ਆ, ਜਿਹੜਾ ਉਹ ਸ਼ਿਵਾ ਘੋੜਾ ਉਹਦਾ ਬਾਪ ਆ ਸ਼ਪਤਾਸ਼, ਸਾਰੀ ਦੁਨੀਆ ਜਾਣਦੀ ਆ।
ਜੀ, ਜੀ ਜੀ ਜੀ
ਇਹ ਅੱਜ ਨਹੀਂ ਹੈ ਇੱਥੇ ਆਇਆ,
ਕੱਲ ਨੂੰ ਆ ਰਿਹਾ।
ਜੀ
ਕੱਲ ਨੂੰ ਮਾਲਕ ਦੀ ਮਿਹਰ ਨਾਲ ਇਸੇ ਜਗ੍ਹਾ ਤੇ ਤੁਹਾਨੂੰ ਦਿਖਾਵਾਂਗੇ ਤੇ ਦਰਸ਼ਕ ਵੀ ਸਾਰੇ ਵੇਖਣਗੇ।
ਜੀ। ਅੱਜ ਉਹਦੀ ਜਗ੍ਹਾ ਵੀ ਖਾਲੀ ਰੱਖੀ ਹੈ।
ਹਾਂਜੀ ਹਾਂਜੀ ਹਾਂਜੀ। ਉਹਦੇ
ਇੱਕ ਹੋਰ ਦੇਖੋ, ਜਿਹੜਾ ਇਹਦਾ ਓਨਰ ਹੈ ਨਾ, ਉਹ ਉਹਦਾ ਓਨਰ ਖੜਾ।
ਬਿਲਕੁਲ ਠੀਕ ਹੈ ਜੀ ਜੀ ਜੀ।
ਤੁਸੀਂ ਬੰਦੇ ਦੇ ਕੋਲੇ ਕੁਛ ਘੋੜਾ ਇੰਨਾ ਕੁ ਜ਼ਿਆਦਾ ਗਿਫਟ ਮੈਨੂੰ ਚੰਗਾ ਮਿਲਿਆ ਕਿ ਰਹੇ ਰੱਬ ਦਾ ਨਾਂ, ਜਿਹਦਾ ਨਾਂ ਲਈ ਜਾਈਏ ਮੂੰਹ ਹੀ ਭਰੀ ਜਾਂਦਾ।
ਅੱਛਾ।
ਤੇ ਉਹ ਬੰਦੇ ਨੂੰ ਨਾ ਹੀ ਕੋਈ ਗੁਮਾਨ ਆ ਤੇ ਨਾ ਹੀ ਕੋਈ ਗਰੂਰ ਆ ਤੇ ਨਾ ਹੀ ਉਹਨੂੰ ਉਹ ਘੋੜਿਆਂ ਵਾਲੀ ਹਵਾ ਆ ਗਈ।
ਹੂੰ ਹੂੰ। ਪਰ ਤੁਸੀਂ ਕਹਿ ਤਾਂ ਦਿੱਤਾ ਰੂਹਾਨੀ ਇਸ਼ਕ ਹੈ, ਤੇ ਜਿਹੜਾ ਜਿਹਨੂੰ ਇਸ਼ਕ ਲੱਗ ਗਿਆ, ਜਿਹਨੂੰ ਉਹ ਉਹਦੇ ਨਾਲ ਇਸ਼ਕ ਲੱਗ ਗਿਆ ਰੂਹਾਨੀ, ਉਹ ਵੀ ਤੇ ਉਸ ਤੋਂ ਪਵਿੱਤਰ ਤਾਂ ਕੁਝ ਹੋਇਆ ਹੀ ਨਹੀਂ।
ਹਾਂ ਤੇ ਹਾਂ ਹਾਂ ਕੋਈ ਚੀਜ਼ ਹੀ ਨਹੀਂ ਹੈ।
ਤੁਸੀਂ ਆਪ ਕਹਿ ਕੇ ਆਪ ਹੀ ਸਾਨੂੰ ਪੁੱਛੀ ਜਾਂਦੇ।
ਇਹ ਇੱਕ ਨਾ ਐਸੀ ਚੀਜ਼ ਆ,
ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ ਵੀ ਇਹਦਾ ਇਸ਼ਕ ਹੈ,
ਹੂੰ
ਜਿਹੜੇ ਘਰੇ ਘੋੜਾ ਜਾਂ ਘੋੜੀ ਰਹਿ ਗਈ, ਮੰਨ ਲਓ ਬੰਦਾ ਇਹ ਦੁਨੀਆ ਤੇ ਹੈ ਨਹੀਂ, ਗਾਂ
ਹੂੰ
ਉਹਦਾ ਪਿਆਰ ਹੀ ਹੋਰ ਬਣ
ਜਵਾਕ ਨੇ ਬੱਚੇ ਨੇ ਨਹੀਂ ਰੱਖੇ, ਉਸ ਘਰੇ ਚਾਹੇ ਪੋਤਾ ਲੈ ਕੇ ਆਵੇ, ਉਸ ਘਰੇ
ਜੀ।
ਲੈ ਕੇ ਹੀ ਆਊ।
ਦੁਬਾਰਾ ਉਹੀ ਘੋੜੇ ਘੋੜੀਆਂ ਦੁਬਾਰਾ ਵੱਜਣਗੇ।
ਸਾਡੇ 7ਵੀਂ ਪੀੜ੍ਹੀ ਦੇ ਵਿੱਚ ਹਾਰਸ ਆਇਆ।
ਅੱਛਾ,
ਸਾਡੇ ਲਾਣੇ ਦੇ ਵਿੱਚ ਨਾ ਹੀ ਕਿਸੇ ਨੇ ਰੱਖਿਆ।
ਐਸਾ ਇਸ਼ਕ ਹੈ
ਅਸੀਂ 40 ਘਰ ਆ।
ਇਹ ਪੀੜ੍ਹੀਆਂ ਤੱਕ ਇਸ਼ਕ ਲੱਗ ਜਾਂਦਾ।
ਮੈਂ ਲਖਵਿੰਦਰ ਮੇਰਾ ਨਾਮ ਆ, ਤੇ
ਇੱਕ ਤਾਂ ਹੁੰਦਾ ਇਸ਼ਕ, ਦੂਸਰਾ ਇਹ ਇਸ਼ਕ ਇਹੋ ਜਿਹਾ ਜਿਹੜਾ ਇਹ ਪੀੜ੍ਹੀਆਂ ਤੱਕ ਘਰੋਂ ਨਹੀਂ ਜਾਂਦੀਆਂ, ਪੀੜ੍ਹੀਆਂ ਤੱਕ।
ਟੁੱਟਦੇ ਹੀ ਨਹੀਂ, ਇਹਦਾ ਤੰਦ ਹੀ ਨਹੀਂ
ਮਿਰਜ਼ੇ ਦਾ ਇਸ਼ਕ ਤਾਂ ਅੱਜ ਤੱਕ ਨਹੀਂ ਗਿਆ, ਇਹ ਸਾਨੂੰ ਪੀੜ੍ਹੀਆਂ ਤੱਕ ਕਹੀ ਜਾਂਦਾ।
ਨਹੀਂ ਜੀ ਨਹੀਂ, ਇਹ ਤਾਂ ਪਰਮਾਤਮਾ ਦੀ, ਉਹ ਵਾਹਿਗੁਰੂ ਦੀ ਦੇਣ ਆ।
ਦੇਣ। ਅਸੀਂ ਸੁੱਤੇ ਨਹੀਂ ਭੁਲਾਉਂਦੇ, ਸੁੱਤੇ ਨਹੀਂ ਸਮਾਉਂਦੇ।
ਅਸੀਂ ਠੀਕ ਆ, ਸਾਨੂੰ ਨਾ ਸਾਡੇ ਕੋਲੋਂ ਰੱਬ ਨੇ ਖੋਇਆ ਵੀ ਬਹੁਤਾ, ਪਰ ਪਰਮਾਤਮਾ ਨੇ ਉਦੋਂ
ਇੰਨਾ ਕੁ
ਦਿੱਤਾ ਵੀ।
ਦੁੱਗਣਾ ਕਰ ਕਰਕੇ ਦਿੱਤਾ।
ਇਹਨਾਂ ਕੋਲ ਇੱਕ ਹਾਰਸ ਹੋਇਆ, ਸੁਲਤਾਨ ਉਹਦਾ ਨਾਮ ਸੀ, ਜੈਡ ਬਲੈਕ ਸੀ।
ਹਾਂ। ਹੂੰ
ਅੱਜ ਇਹਨਾਂ ਦੇ ਅੱਖਾਂ ਦੇ ਵਿੱਚ ਹੁਣ ਵੀ ਹੰਝੂ ਆ ਗਏ।
ਹੂੰ।
700 ਵਿਨਰ ਸੀ। ਕੋਈ ਐ ਵੀ ਬੰਦਾ
ਅੱਛਾ,
ਹਾਂ ਨਹੀਂ, ਉਹ ਇੱਕ ਘੋੜਾ ਨਹੀਂ ਜਿਹੜਾ
ਹੋ ਜਾਂਦਾ ਬੰਦੇ ਨੂੰ
ਪਰਿਵਾਰਕ ਮੈਂ
ਪਰਿਵਾਰਕ ਸੀ।
ਸਾਡੇ ਕੋਲੇ ਆ ਗਿਆ, ਉਹ ਪੁੱਤਾਂ ਨਾਲੋਂ ਵੱਧ ਪਾਲਣਾ।
ਹਾਂ,
ਹਜੇ ਪੁੱਤ ਨੂੰ ਤਾਂ ਅਸੀਂ ਘੂਰ ਦਿਆਂਗੇ, ਝੜਕ ਦਿਆਂਗੇ, ਇਹਨੂੰ ਤਾਂ ਚਾਹੇ ਸਾਡਾ ਕੁਛ ਵੀ ਡੋਲ ਦੇਵੇ, ਖਰਾਬ ਕਰ ਦੇਵੇ, ਫਿਰ ਵੀ ਕਹਿੰਦਾ ਪੁੱਤ ਕੋਈ ਨਹੀਂ ਯਾਰ, ਤੂੰ ਇਹ ਕੰਮ ਕਰਨਾ ਹੀ ਸੀਗਾ।
ਇਹਨੂੰ ਨਹੀਂ
ਇੱਕ ਘੋੜੇ ਤੇ ਜਿਵੇਂ ਤੁਸੀਂ ਪੁੱਤਾਂ ਵਾਂਗੂ ਕਿਹਾ, ਇੱਕ ਘੋੜੇ ਦੀ ਪਰਵਰਿਸ਼ ਤੇ ਸਾਲ 'ਚ ਕਿੰਨੇ ਕੁ ਪੈਸੇ ਖਰਚ ਹੋ ਜਾਂਦੇ?
ਕੋਈ ਮਾਇਨਾ ਨਹੀਂ,
ਇਹਦਾ ਕੋਈ ਅਨੁਮਾਨ ਨਹੀਂ।
ਨਹੀਂ ਨਹੀਂ, ਇੱਕ ਮਤਲਬ ਤੁਸੀਂ ਤਾਂ ਚਲੋ ਮੈਂ ਕਹਿੰਦਾ ਇੱਕ ਆਮ ਆਦਮੀ ਨੂੰ ਜਿਹਨੂੰ ਨਹੀਂ ਪਤਾ।
ਗਿਣਤੀ ਹੈ ਨਹੀਂ।
ਮੰਨ ਲਓ ਬੱਚਾ ਜਦੋਂ ਆਪਾਂ ਰੱਖ ਲਿਆ, ਮੰਨ ਲਓ ਲੈ ਲਿਆ ਪਾਠਾ 7 ਮਹੀਨਿਆਂ ਦਾ,
ਹੂੰ ਜੀ ਜੀ।
ਬਸ ਇਹ ਤੋਂ ਸਟਾਰਟਿੰਗ ਇਨਕਮ
ਜੇ ਉਹਨੂੰ ਸਾਹ ਨਾ ਆਪਾਂ ਪਾਲਣ ਲੱਗੇ ਨੋਰਮਲ, ਹਾਈ ਫਾਈ ਨਹੀਂ, ਨੋਰਮਲ ਵੀ ਮਹੀਨੇ ਦਾ 25 ਤੋਂ 30 ਹਜ਼ਾਰ, ਹਾਂ
ਹੂੰ। ਨਾਰਮਲ ਬਸ।
ਮਹੀਨੇ ਦਾ 30,000।
ਬੱਚੇ ਤੋਂ।
ਜੀ
ਤੇ ਜਦੋਂ ਉਹ ਵੱਡਾ ਹੋ ਗਿਆ, ਜਿਵੇਂ ਜਿਵੇਂ ਵੱਡਾ ਹੋ ਜਾਣਾ ਉਵੇਂ ਉਵੇਂ ਵਧੀ ਜਾਣਾ।
ਜਦੋਂ ਹੋ ਗਿਆ ਵੱਡਾ, ਅਡਲਟ ਚ ਬਦਲਣ ਲੱਗ ਗਿਆ,
ਜੀ।
ਇਹਨੂੰ ਆ ਬਾਈ ਜੀ, ਇਹਨੂੰ ਕੁਛ ਵੀ ਦੇ ਦਿਓ, ਛੋਲੇ ਦੇ ਦਿਓ, ਜੌਂ ਦੇ ਦਿਓ, ਜਿਹੜੀ ਚੀਜ਼ ਆਪਾਂ ਖਾ ਸਕਦੇ, ਰੋਟੀ ਜਿਹੜੀ ਚੂਰੀ ਆ,
ਇਹਨੇ ਖਾ ਲੈਣੇ ਆ।
ਹਾਂਜੀ।
ਕਿ ਚੂਰੀ ਘੁੱਟ ਕੇ ਪਾਓ ਇਹਨੂੰ, ਇਹ ਚੂਰੀ ਨਾਲ ਤਾਂ ਇੰਨਾ ਖੁਸ਼ ਹੁੰਦਾ ਤੇ ਰੰਗ ਲਿਸ਼ਕ ਪੁਸ਼ਕ ਇਹਦਾ ਸਾਰਾ ਕੁਛ ਹੀ ਬਦਲ ਜਾਂਦਾ।
ਹੂੰ। ਵਾਹ।
ਇੱਕ ਤੁਹਾਨੂੰ ਵੱਡੀ ਗੱਲ ਹੋਰ ਦੱਸਦੇ ਆ, ਵੱਡੀ ਗੱਲ ਤੁਹਾਨੂੰ ਇੱਕ ਹੋਰ ਦੱਸਦੇ ਆ,
ਚੂਰੀ ਇਹ ਦਰਸ਼ਕ ਸੁਣਨਗੇ ਵੀ
ਜੀ।
ਜਿਹੜਾ ਇਹਦਾ
ਜਿਹੜਾ ਚੂਰੀ ਦਾ ਰਿਜ਼ਲਟ ਆ ਨਾ, ਚਾਹੇ ਤੁਸੀਂ ਪ੍ਰੋਡਕਟ ਦੇ ਲਿਓ, ਦੇਸੀ ਘਿਓ ਦੀ ਭਾਵੇਂ 10 ਰੋਟੀਆਂ ਦੀ ਚੂਰੀ ਕੁੱਟ ਕੇ ਪਾਉਣ ਲੱਗ ਜਾਓ, ਜੇ ਤਾਂ ਗਰਮੀ ਆ ਤਾਂ ਸ਼ੱਕਰ ਪਾ ਲਓ, ਜੇ ਸਿਆਲ ਆ ਤਾਂ ਗੁੜ ਪਾ ਲਓ, ਫਿਰ ਉਹਦਾ ਰਿਜ਼ਲਟ ਵੇਖ ਕੇ ਫਿਰ ਦੱਸਿਓ।
ਵਾਹ, ਕਿ ਤੁਸੀਂ ਸਾਨੂੰ ਲੱਖਾਂ ਕਰੋੜਾਂ ਲੋਕਾਂ ਨੂੰ ਫ੍ਰੀ ਚ ਗੁਣ ਦੇਤਾ।
ਹਾਂ, ਬਾਕੀ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ,
ਹਾਂਜੀ, ਨਹੀਂ
ਜੀ
ਜਿਹੜਾ ਘੋੜੇ ਦਾ ਇਸ਼ਕ ਲੱਗ ਗਿਆ ਤੇ ਘੋੜੇ ਨੂੰ ਵੀ ਪਤਾ ਲੱਗ ਗਿਆ ਵੀ ਮੈਨੂੰ ਪਿਆਰ ਕਰਦਾ, ਉਹ ਘੋੜਾ ਜੇ ਇਨਸਾਨ ਭੁੱਖਾ ਨਾ ਤਾਂ ਉਹਨੂੰ ਮੱਥਾ ਮਾਰ ਕੇ ਨਹੀਂ ਕਹੂਗਾ ਵੀ ਮੈਨੂੰ ਕੁਛ ਪਾ ਦੇ, ਤਾਂ ਉਹ ਵੀ ਚੁੱਪ ਕਰਕੇ ਖੜ ਜਾਊਗਾ।
ਜੀ, ਵਾਹ,
ਐਡਾ ਕੁ ਦਿਲ। ਇੱਕ ਹੋਰ, ਜਦੋਂ ਹਾਰਸ ਦੇ ਉੱਪਰ ਬੰਦਾ ਬਹਿੰਦਾ, ਇਹਦੇ ਜਿਹਨੂੰ ਮਰਜ਼ੀ ਦੇਖ ਲਿਓ, ਹਾਰਸ ਦੀ ਹਾਰਟ ਬੀਟ ਤੇ ਇਨਸਾਨ ਦੀ ਹਾਰਟ ਬੀਟ ਇੱਕ ਅਟੈਚਮੈਂਟ ਕਰਦੀ ਹੈ।
Very good. ਮਤਲਬ ਉਹਨੂੰ ਪਤਾ ਲੱਗ ਜਾਂਦਾ ਮੈਨੂੰ ਕਿਸ ਤਰੀਕੇ ਨਾਲ ਕਰ ਰਿਹਾ।
ਹਾਂ,
ਇਹਨੂੰ ਤਾਂ ਜਦੋਂ ਲਗਾਮ ਫੜ ਲਈ ਨਾ, ਘੋੜੇ ਦੀ ਲਗਾਮ ਫੜ ਲਈ, ਲਗਾਮ ਫੜਨ ਤੋਂ ਘੋੜੇ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਟ੍ਰੇਨਡ ਆ ਜਾਂ ਅਨਟ੍ਰੇਨਡ ਆ।
ਜੀ, ਬਿਲਕੁਲ ਠੀਕ, ਬਿਲਕੁਲ ਠੀਕ ਹੈ
ਜਦੋਂ ਉੱਪਰ ਬੈਠ ਗਿਆ, ਤੁਹਾਨੂੰ ਦੱਸ ਦੇਣਾ ਇਹਨੇ ਇੱਥੇ ਹੀ ਘੁੰਮੀ ਜਾਣਾ।
ਜੀ।
ਇਹ ਤਾਂ
ਜੀ, ਤੇ ਜੋਧਾ ਬਾਰੇ ਹੋਰ ਚੀਜ਼ ਦੱਸੋ ਜੀ, ਸਾਨੂੰ ਐਕਸਾਈਟਮੈਂਟ ਬਹੁਤ ਹੈਗੀ ਹੈ ਕਿ ਇਹ ਜਿਵੇਂ ਇੱਕ ਘੋੜੇ ਦੀ ਕਿੰਨੀ ਕੁ ਹੋਰ ਮਤਲਬ ਕਿੰਨੀ ਕੁ ਉਮਰ ਹੁੰਦੀ ਹੈ ਨਾਰਮਲੀ?
ਇਹਦੀ ਜੀ ਘੋੜਾ ਮਰਦ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ ਜੇ ਮਿਲਦੀਆਂ ਰਹਿਣ ਖੁਰਾਕਾਂ।
ਜੀ, ਇਹ ਤਾਂ ਅਸੀਂ ਜੀ
ਇਹਦੀ ਖੁਰਾਕ ਸਹੀ ਆ, ਪਰਵਰਿਸ਼ ਆ।
ਜੀ,
ਇੱਕ ਇਹਨੂੰ ਰਾਈਡਿੰਗ ਜ਼ਰੂਰੀ ਆ।
ਅੱਛਾ,
ਜਦੋਂ ਆਪਾਂ 3 ਸਾਲ ਤੋਂ ਬਾਅਦ
ਤੋਰਾ ਫੇਰਾ
ਤੋਰਾ ਫੇਰਾ, ਹੂੰ
ਇਹਦੇ ਤੇ ਆਪਾਂ ਸਵਾਰੀ ਕਰ ਲਈ, ਇਹਨੂੰ ਡੇਲੀ 10 ਕਿਲੋਮੀਟਰ ਕੱਢੋ, 15 ਕਿਲੋਮੀਟਰ ਕੱਢੋ। ਹਾਂ, ਫੇਰ ਖੁਰਾਕ ਜਿਹੜੀ ਮਰਜ਼ੀ ਦਿਓ, ਘਿਓ ਦਿਓ, ਛੋਲੇ ਦਿਓ, ਜੋ ਮਰਜ਼ੀ ਪਾਈ ਜਾਓ।
ਹੂੰ,
ਆਪਣੇ ਵਾਂਗੂ ਆ ਸੈਰ ਆਪਾਂ ਨੂੰ ਕਿਉਂ ਜ਼ਰੂਰੀ ਹੈ ਹੈਗੀ ਆ ਨਾ, ਤੇ ਫਿਰ ਘੋੜੇ ਨੂੰ ਕਿਉਂ ਨਹੀਂ?
ਬਿਲਕੁਲ ਠੀਕ ਹੈ ਜੀ,
ਜਦੋਂ ਆਪਾਂ ਘੋੜੇ ਨੂੰ ਕੱਲੀ ਘਰੇ ਖੜੇ ਨੂੰ ਖੁਰਾਕ ਦੇਈ ਜਾਂਦੇ ਹਾਂ, ਡਾਈਟ ਦੇਈ ਜਾਂਦੇ ਹਾਂ, ਘੋੜੇ ਨੂੰ ਫੇਰਦੇ ਨਹੀਂ, ਤੋਰਦੇ ਨਹੀਂ, ਉਸ ਸਮੇਂ ਅਟੈਕ ਦੀ ਸ਼ਿਕਾਇਤ ਤਾਂ ਹੁੰਦੀ ਹੈ।
ਅਟੈਕ ਦੀ ਜ਼ਰੂਰ ਆਉਂਦਾ।
ਓਕੇ,
ਘੋੜੇ ਨੂੰ ਜਿੰਨਾ ਵੀ ਫੇਰ ਘੁਮਾਉਂਗੇ, ਘੋੜਾ
ਤੇ ਅਸੀਂ
ਉਹਨਾਂ ਖੁਸ਼ ਰਹੋ।
ਓਨਾ ਹੀ ਖੁਸ਼ ਰਹੇਗਾ।
ਮੈਂ ਆਪਦੀਆਂ ਅੱਖਾਂ ਦੇ ਨਾਲ ਇੱਕ ਤਜਰਬਾ ਹੋਰ ਦੇਖਿਆ, 40% ਲੋਕ ਨਵੀਂ ਜਨਰੇਸ਼ਨ ਡਰੱਗ ਚੋਂ ਬਾਹਰ ਹਾਰਸ ਕਰਕੇ ਆਈ ਹੋਈ ਆ।
ਵਾਹ, ਇਹ ਤਾਂ ਇੱਕ ਹੋਰ ਨਵੀਂ ਚੀਜ਼ ਦੱਸੀ ਵੀ ਕਿੱਦਾਂ ਭਾਜੀ?
ਮੈਂ ਆਪਦੇ ਅੱਖੀਂ ਦੇਖੀ ਆ।
ਇਹਦਾ ਇਸ਼ਕ ਆ ਜੀ।
ਇਹਦਾ ਇਸ਼ਕ ਜਿਹਨੂੰ ਲੱਗ ਜਾਂਦਾ ਨਾ, ਇੱਕ ਜਦੋਂ ਤੁਸੀਂ ਘੋੜਾ ਤੇ ਇੱਕ ਜਹਾਜ਼ ਹੀ ਆ, ਜਿੰਨੇ ਇੱਕ ਅੱਖਾਂ ਤੋਂ ਪਰੇ ਨਹੀਂ ਹੁੰਦਾ ਤੇ ਇਨਸਾਨ ਝੱਕ ਨੂੰ ਨਹੀਂ ਹਟਦਾ।
ਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਗਾਣਿਆਂ ਦੇ ਵਿੱਚ ਵੀ ਲੋਕ ਕਹਿੰਦੇ ਤੇਰੇ ਘਰੇ ਫਾਰਚੂਨਰ ਤੇ ਸਾਡੇ ਘੋੜੇ ਬਰੋਬਰ ਨੇ।
ਬਿਲਕੁਲ ਠੀਕ ਹੈ
ਅੱਜ ਦੇ ਟਾਈਮ ਜਨਰੇਸ਼ਨ ਬਹੁਤ ਹੀ ਜ਼ਿਆਦਾ ਸੁਧਰਦੀ ਵੀ ਜਾਂਦੀ ਆ ਤੇ ਐਨੀਮਲਸ ਦਾ ਅਸੀਂ ਸੁਨੇਹਾ ਵੀ ਦਿੰਨੇ ਆ
ਹਾਂ, ਉਹਨਾਂ ਨੂੰ ਬੜਾ ਉਸ ਹੁਣ ਮੇਰੇ ਕੋਲੇ ਨਵੇਂ ਨਵੇਂ ਮੁੰਡੇ ਆਉਂਦੇ ਆ ਸਿੱਖਣ ਵਾਸਤੇ ਨੇੜੇ ਨੇੜੇ ਪਿੰਡਾਂ ਦੇ ਵੀ ਹਾਰਸ, ਨਾ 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 ਜੀ ਨਾ, ਹਾਰਸ
ਜੀ। ਕੀ ਹਾਰਸ ਰਾਈਡਿੰਗ ਜਾਂ ਹਾਰਸ ਬਰੀਡਿੰਗ?
ਬਰੀਡਿੰਗ ਬਾਰੇ
ਬਰੀਡਿੰਗ, ਉਹਦੇ ਬਾਰੇ ਜਾਣਕਾਰੀ, ਉਹਨੂੰ ਕੀ ਡਾਈਟ ਦੇਣੀ
ਕੀ ਦੇਣਾ ਹੈ।
ਜੀ
ਆ, ਕਿੰਨਾ ਚਿਰ ਉਹਨੂੰ ਤੋਰਨਾ ਚਾਹੀਦਾ, ਕਿੰਨਾ ਉਹਨੂੰ ਦੁੱਧ ਪਿਆਵਾਂਗੇ।
ਜੀ,
ਉਹ ਮੇਰੇ ਕੋਲੇ ਮੰਨ ਲਓ 2 ਟਾਈਮ ਆਉਣਗੇ, 4 ਟਾਈਮ ਆਉਣਗੇ। ਮੈਂ ਚੱਤੋ ਪੈਰ ਘਰੇ ਹੁੰਦਾ। ਹਾਂ, ਜਦੋਂ ਮੇਲਾ ਆ ਗਿਆ ਉਦੋਂ ਮੇਲੇ 'ਚ, ਨਹੀਂ ਤਾਂ ਘਰੇ ਹੁੰਦਾ।
ਬਿਲਕੁਲ ਠੀਕ। ਇਹ ਇੰਡੀਆ ਦੇ ਵਿੱਚ ਜੇ ਆਪਾਂ ਗੱਲਬਾਤ ਕਰੀਏ, ਭਾਰਤ 'ਚ ਸਭ ਤੋਂ ਮੇਨ, ਸਭ ਤੋਂ ਵਧੀਆ ਘੋੜਾ ਕਿਸ ਸਟੇਟ ਦਾ ਜਾਂ ਕਿੱਥੇ ਦਾ, ਕਿਹੜੀ ਕਿਸਮ ਦਾ?
ਨਹੀਂ ਜੀ, ਇਹ ਨਹੀਂ ਆਪਾਂ ਕਹਿ ਸਕਦੇ ਵੀ ਆ ਜਿਹੜਾ ਜੇ ਮੇਰੇ ਘਰੇ ਘੋੜਾ ਬਣਾ, ਮੈਨੂੰ ਇਹ ਲੱਗਣਾ ਵੀ ਇਹ ਸਭ ਤੋਂ ਟੌਪ ਦਾ।
ਮੈਂ ਹੀ ਰਾਜਾ।
ਓਕੇ
ਆ ਲਓ ਹੁਣ ਤੁਹਾਡੇ ਕੋਲ ਇਹ ਆ ਗਿਆ, ਫਿਰ ਉਧਰ ਸ਼ਿਵਾ ਆ ਜਾਣਾ ਵਾ,
ਹਰ ਇੱਕ ਇਨਸਾਨ ਨੂੰ,
ਜੀ।
ਫਿਰ ਅਸੀਂ ਕਵਾਂਗੇ ਵੀ ਸਾਡੇ ਤੋਂ ਚੰਗਾ ਘੋੜਾ ਹੀ ਹੈ ਨਹੀਂ।
ਹਰ ਇੱਕ ਇਨਸਾਨ ਦੀ ਸੋਚ ਹੀ ਇੰਨੀ ਬਦਲ ਜਾਂਦੀ ਹੈ।
ਘੋੜਾ ਹਰ ਚੰਗਾ, ਘੋੜਾ ਹਰ ਚੰਗਾ,
ਅੱਛਾ ਜੀ, ਬਿਲਕੁਲ
ਜਿਹੜੇ
ਘੋੜਾ ਕੋਈ ਮਾੜਾ ਨਹੀਂ।
ਬਿਲਕੁਲ ਠੀਕ ਹੈ।
ਇਹਦਾ
ਹਾਂ, ਘੋੜਾ ਨਹੀਂ ਮਾੜਾ, ਬੰਦਾ ਮਾੜਾ ਹੋ ਸਕਦਾ, ਘੋੜਾ ਕਦੇ ਨਹੀਂ ਮਾੜਾ।
ਇੱਕ ਹੋਰ ਦੇਖ ਲਿਓ, ਹੋਰ ਇੱਕ ਜਿਹੜੀ ਮਰਜ਼ੀ ਇੰਡਸਟਰੀ ਵੜ ਜਾਓ, ਜੈਲਸ ਹੁੰਦੀ ਹੈ ਨਾ, ਇਹਦੇ ਵਿੱਚ ਘੋੜੇ ਵਾਲੇ ਨੂੰ ਆਪਣੇ ਆਪ ਦੀ ਸੋਚ ਇਹ ਲੱਗੂਗੀ ਮੇਰਾ ਘੋੜਾ ਰਾਜਾ ਤੇ ਮੈਂ ਰਾਜਾ।
ਹਾਂ, ਵੈਰੀ ਗੁੱਡ,
ਉਹਨੂੰ ਇਹ ਨਹੀਂ ਲੱਗੂ ਯਾਰ ਦੂਜੇ ਦਾ ਘੋੜਾ ਸੋਹਣਾ ਮੇਰਾ ਫੇਕ ਆ, ਨਹੀਂ, ਉਹਨੂੰ ਚਾਹੇ ਉਹਦਾ ਲਿੱਸਾ ਚਾਹੇ ਲਾਵਾਂ, ਉਹਨੂੰ ਆਪਦੀ ਖੁਰਨੀ ਦੇ ਉੱਤੇ ਸੋਹਣਾ ਲੱਗਣਾ।
ਠੀਕ ਹੈ, ਵਾਹ ਵਾਹ। ਤੇ ਹੋਰ ਬਾਈ ਜੀ, ਜਿਵੇਂ ਕੱਲ ਤੁਸੀਂ ਐਕਸਾਈਟਮੈਂਟ ਵਧਾਈ ਹੋਈ ਹੈ ਕਿ ਹੁਣ ਸ਼ਿਵਾ ਵੀ ਆਏਗਾ, ਤੇ ਸ਼ਿਵਾ ਚ ਕੀ ਖਾਸੀਅਤ ਹੈ?
ਹਾਂ,
ਜਿਵੇਂ ਇਹ ਤਾਂ ਹੋ ਗਿਆ ਯੋਧਾ, ਤੇ ਯੋਧਾ ਤੇ ਸ਼ਿਵਾ, ਜਿਵੇਂ ਤੁਹਾਡੇ ਤਾਂ ਦੋ ਬੱਚੇ ਹੋ।
ਇਹਦਾ ਰੰਗ ਆਇਆ ਜੀ ਤੇਲਗਾ ਕਮੈਤ।
ਜੀ
ਇਹਦੇ ਪਿਓ ਵੀ, ਇਹਦਾ ਦਾਦਾ ਵੀ ਉਹ ਤੇਲਗਾ ਕਮੈਤ ਚ ਆ ਗਏ।
ਜੀ ਜੀ।
ਇਹਦਾ ਰੰਗ ਆ ਗਿਆ ਬਲੈਕ ਚ।
ਓਕੇ
ਜਿਹੜੇ ਸ਼ਿਵੇ ਦੇ ਬੱਚੇ ਆ, ਤੁਸੀਂ ਆ ਵੀਡੀਓ ਦੇਖ, ਆ ਫੋਟੋ ਲੱਗੀਆਂ ਹੋਈਆਂ, ਇਹਦੇ ਨਾਲ ਉਹ ਲਿਖਿਆ ਹੋਇਆ ਨਾ ਬਲੇਜ਼ ਫੈਕਟਰੀ।
ਜੀ, ਹਾਂਜੀ ਜੀ।
ਬਲੇਜ਼ ਕਾਸ ਨੂੰ ਕਹਿੰਦੇ ਆ?
ਪਟੇ ਪਟੇ ਨੂੰ
ਮੱਥੇ ਪਟਾ, ਜਿਵੇਂ ਇਹਦੇ ਆ ਮੱਥੇ ਪਟੇ ਨੂੰ।
ਅੱਛਾ, ਠੀਕ ਹੈ ਜੀ।
ਇੱਧਰ ਜਾਏਗਾ,
ਉਹਦੇ ਬੱਚੇ ਇੰਨੀ ਜ਼ਿਆਦਾ ਆਏ ਹੋਏ ਆ, ਇੰਨੀ ਕੁ ਜ਼ਿਆਦਾ ਘੋੜੀ ਮੇਟ ਹੋਈ ਆ
ਇੱਧਰ ਜਾ।
ਅੱਛਾ
ਵੀ ਔਨ ਰਿਕਾਰਡ, ਵੀ ਔਨ ਰਿਕਾਰਡ, ਐ ਨਹੀਂ ਵੀ ਕਹਤਾ 400 ਘੋੜੀ ਮੇਟ ਹੋ ਗਈ, 500 ਘੋੜੀ ਮੇਟ ਹੋ ਗਈ, ਔਨ ਰਿਕਾਰਡ ਇੰਨੀ ਕੁ ਘੋੜੀ ਮੇਟ ਹੋਈ ਆ, ਸਭ ਲੋਕਾਂ ਨੂੰ ਪਤਾ,
300 ਕਾਪੀ ਦੇ ਉੱਪਰ
ਅੱਛਾ,
ਘੋੜਾ ਇੰਡਸਟਰੀ ਸਭ ਨੂੰ ਪਤਾ ਵਾ। ਪਰ ਅਸੀਂ ਕਹਿੰਦੇ ਵੀ ਇਹ ਪ੍ਰਮਾਤਮਾ ਵੱਲੋਂ ਸਾਨੂੰ ਰਾਜੂ ਭਾਈ ਨੇ ਗਿਫਟ ਦਿੱਤਾ।
ਵਾਹ, ਵੈਰੀ ਗੁੱਡ,
ਇਹ ਬਹੁਤ ਸਪੈਸ਼ਲ thanks, ਬਹੁਤ ਧੰਨਵਾਦ ਉਹਨਾਂ ਦਾ।
ਗਿਫਟ ਦਿੱਤਾ ਬੰਦੇ ਨੇ,
ਪੈਸੇ ਨਾਲ ਘੋੜਾ ਕਦੇ ਨਹੀਂ ਖਰੀਦਿਆ ਜਾ ਸਕਦਾ, ਇਹ ਤਾਂ ਘੋੜਾ ਪਰਮਾਤਮਾ ਦੇਵੇ, ਕਿਰਪਾ ਕਰੇ।
ਕਦੀ ਮੋਲ
ਬਾਕੀ ਉਹਨਾਂ ਦੀ ਇਹ ਸੀਗੀ ਸਾਨੂੰ, ਉਹ ਸਾਡੇ ਬਾਈ ਨੂੰ ਮਿਲੇ ਦੁੱਲੇ ਨੂੰ, ਉਹਨਾਂ ਨਾਲ ਉਹਨਾਂ ਦੀ ਅਟੈਚਮੈਂਟ ਹੋ ਗਈ ਤੇ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਘੋੜਾ ਲੈ ਜਾਓ।
ਓਕੇ,
ਪਰ ਇਹ ਘੋੜਾ ਆ ਗਿਆ, ਇਹਦੀ ਪੰਜਾਬ 'ਚ ਬਰੀਡਿੰਗ ਫੁੱਲ ਹੋਊਗੀ, ਕਰਾਂਗੇ ਵੀ, ਸਾਨੂੰ ਵੀ ਚਾਅ ਹੁੰਦਾ।
very good. ਇਹ ਪੰਜਾਬ 'ਚ ਹੁਣੇ ਆਇਆ ਤੁਹਾਡੇ ਕੋਲ?
ਪੰਜਾਬ 'ਚ ਤਾਂ ਜੀ ਆਹ 3 3.5 ਮਹੀਨੇ ਹੋਏ ਆ।
3 ਮਹੀਨੇ ਹੋਇਆ ਜੀ।
3 ਮਹੀਨੇ ਹੋਏ।
ਹਾਂਜੀ ਹਾਂਜੀ
ਇਹ ਤਾਂ ਲੁਕਿਆ ਹੋਇਆ ਘੋੜਾ ਸੀ, ਪਰ ਲੋਕ ਉਧਰਲੀ ਸਟੇਟ ਦੇ ਵਿੱਚ ਬਹੁਤ, ਪੰਜਾਬ ਦੇ ਵਿੱਚੋਂ ਘੋੜੀਆਂ ਗਈਆਂ, ਇਹ ਗੁਜਰਾਤ ਚੋਂ।
ਕਿਹੜੀ ਸਟੇਟ ਤੋਂ ਲੈ ਕੇ ਆਏ ਆਪਾਂ ਇਹਨੂੰ? ਗੁਜਰਾਤ ਤੋਂ ਲੈ ਕੇ ਆਏ।
ਹਾਂਜੀ, ਇਹ ਗੁਜਰਾਤ ਤੋਂ ਆਇਆ ਹੋਇਆ ਵਾ। ਨਾਭੇ ਮੰਡੀ ਸਿਰਫ 2 ਘੰਟੇ ਲਗਾਏ ਆ, ਗੇੜਾ ਦੇ ਕੇ ਮੋੜ ਲਿਆਂਦਾ ਵਾ।
ਅੱਛਾ,
ਕੁਛ ਉਹਦਾ ਹਵਾ ਪਾਣੀ ਚੇਂਜ ਹੋਇਆ ਸੀ ਨਾ।
ਤੇ ਇੱਥੇ ਫਿਰ ਅਸੀਂ ਆਪਦਾ ਅੱਡਾ ਬਣਾ ਕੇ ਸਭ ਰੋਟੀ ਪਾਣੀ ਦਾ ਪ੍ਰਬੰਧ, ਉਹ ਵੀ ਖੁੱਲ੍ਹਾ, ਜੋ ਵੀ ਆਵੇ।
ਉਹਨੂੰ ਡਿਸਪਲੇ ਕਰ। ਜੀ। ਤੇ 3 ਮਹੀਨੇ 'ਚ ਜਿਵੇਂ ਲੈ ਕੇ ਆਏ ਤੇ ਹਜੇ ਤੱਕ ਉਹਦੀ ਕੋਈ ਬਰੀਡਿੰਗ ਹੋਈ ਇੱਥੇ?
ਬਹੁਤ ਹੀ ਹਾਂਜੀ ਫੁੱਲ ਚੱਲ
ਫੁੱਲ ਚੱਲ ਰਹੀ ਹੈ?
ਹਾਂਜੀ, ਫੁੱਲ ਫੁੱਲ
ਰਹੀ ਹੈ ਜੀ,
ਫੁੱਲ ਚੱਲ ਰਹੀ,
ਡੇਲੀ।
ਡੇਲੀ
ਵੈਰੀ ਗੁੱਡ।
ਹਾਂਜੀ,
ਡੇਲੀ 2-2 ਘੋੜੀਆਂ।
ਅੱਛਾ ਜੀ, ਫਿਰ ਥੋੜਾ ਜਿਹਾ
ਪਰ ਜਦੋਂ ਜ਼ਿਆਦਾ ਗਰਮੀ ਹੋ ਗਈ ਉਦੋਂ ਅਸੀਂ ਬੰਦ ਕਰੀ ਰੱਖਿਆ, ਕਿਉਂਕਿ ਜ਼ਿਆਦਾ ਗਰਮੀ 'ਚ ਸਾਨੂੰ ਵੀ ਡਰ ਹੁੰਦਾ ਵੀ ਮਹਿੰਗੇ ਜਾਨਵਰ ਦਾ ਹਮੇਸ਼ਾ ਹੀ ਦਿਲ ਕੰਬਦਾ ਸਾਡਾ
ਹਾਂ, ਜਿਵੇਂ ਤੁਸੀਂ
ਦਿਲ ਕੰਬਦਾ ਰਹਿੰਦਾ।
ਵੀ।
ਕਹਿ ਰਹੇ ਹੋ ਸ਼ਿਵਾ,
ਹਾਂਜੀ
ਹਾਂਜੀ,
ਜੇ ਚਲੋ ਤੁਸੀਂ ਕਿਹਾ ਮੈਂ ਉਹਨੂੰ, ਮੈਂ ਕੀਮਤ ਤਾਂ ਨਹੀਂ ਉਹਦੀ ਕਹਿੰਦਾ, ਪਰ
ਨਹੀਂ ਨਹੀਂ,
ਹਾਂਜੀ ਹਾਂਜੀ
ਫਿਰ ਵੀ ਮੈਂ ਇਹ ਕਹਿੰਦਾ ਕਿ ਰੂਹਾਨੀ ਇਸ਼ਕ ਵਾਲੇ ਉਹਦੀ ਕੀ ਉਹ ਲਾਉਂਦੇ ਆ ਵੈਲਿਊ?
ਹਾਂਜੀ ਹਾਂਜੀ,
ਇਹ
ਉਹ ਤਾਂ ਇੱਕ ਉਹਨਾਂ ਦੇ ਜਿਹੜੇ ਮਾਲਕ ਉਹਦੀ ਕੋਈ ਵੈਲਿਊ ਨਹੀਂ ਕਰ।
ਉਹਦੀ ਵੈਲਿਊ ਨਹੀਂ ਕਹਿ ਸਕਦੇ ਜੀ।
ਮੈਂ ਕਿਹਾ ਰੂਹਾਨੀ ਇਸ਼ਕ ਵਾਲੇ।
ਇਹ ਰੂਹਾਨੀ ਇਸ਼ਕ ਵਾਲੇ ਤਾਂ ਇਹ ਆ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਨਾ।
ਉਹਨਾਂ ਨੂੰ ਵੀ ਤੁਸੀਂ ਉਨੀ ਚਾਹ
ਕੱਲ੍ਹ ਨੂੰ ਦੇਖਿਓ, ਸਾਡੇ ਕੋਲੇ ਪਰਸੋਂ ਤੋਂ ਆ ਕੇ ਲੋਕ ਪੁੱਛੀ ਜਾਂਦੇ ਸ਼ਿਵਾ ਕਦੋਂ ਆਉਣਾ, ਸ਼ਿਵਾ ਕਦੋਂ ਆਉਣਾ।
ਪਰਸੋਂ ਇੱਕ ਸੇਵਾ ਕਦੋਂ ਆਉਣੀ? ਅੱਜ ਵੀ ਲੋਕ ਆਪਣੇ ਕੰਟੇਨਰ ਦੇ ਕੋਲੇ ਆ ਕੇ
ਅੱਜ ਆਉਣਾ ਸੀਗਾ, ਅੱਜ ਆਉਣਾ ਸੀਗਾ, ਲੇਟ ਹੋ ਗਏ। ਇੱਕ ਤਾਂ ਮੈਂ ਘਰ ਚਲਾ ਗਿਆ ਰਾਤ ਤੇ ਇਹ ਲੇਟ ਹੋ ਗਿਆ ਯੋਧਾ, ਫਿਰ ਦੁਬਾਰਾ ਜਾ ਕੇ ਇੱਕ ਗਰਮੀ ਜ਼ਿਆਦਾ,
ਓਕੇ,
ਤੁਹਾਨੂੰ ਕਹਿੰਦੇ ਨਾ ਤਾਂ ਇਹ ਸੁੱਤੇ ਆ ਨਾ ਸਾਨੂੰ ਸੌਣ।
ਫਿਰ ਸਾਨੂੰ ਆਏ ਸੀਗਾ ਵੀ ਅੱਜ ਨਹੀਂ, ਇਹਨੂੰ ਕੱਲ੍ਹ ਲੈ ਕੇ ਆਵਾਂਗੇ। ਜਦੋਂ ਕੱਲ੍ਹ ਆਊਗਾ ਫਿਰ ਰੂਹਾਨੀ ਇਸ਼ਕ ਵਾਲੇ ਦੇਖਿਓ ਲੋਕ ਕਿਵੇਂ।
ਤੁਸੀਂ ਆਪ ਦੇਖੋ, ਤੁਹਾਨੂੰ ਕਹਿੰਦੇ ਵੀ
ਠੀਕ ਹੈ ਜੀ,
ਸਾਨੂੰ ਹਰ ਕੋਈ ਸਿਆਣਾ ਬੰਦਾ ਇਹ ਕਹਿੰਦਾ ਵੀ ਸ਼ੁਕਰ ਆ ਵੀ ਪ੍ਰਮਾਤਮਾ ਨੇ ਤੁਹਾਨੂੰ ਇਹ ਦਾਤ ਬਖਸ਼ੀ ਹੈ।
ਇੱਕ ਇਹ ਇੰਡਸਟਰੀ ਆ ਜਿਹਦੇ ਵਿੱਚ ਜੈਲਸੀ ਨਹੀਂ ਹੈਗੀ। ਉਹ ਬੰਦੇ ਹਰ ਇੱਕ ਨੇ ਵਧਾਈ ਦੇਣੀ ਆ ਕੇ, ਬਾਈ ਯਾਰ ਬਹੁਤ ਵਧੀਆ ਕੰਮ ਹੋਇਆ।
ਮਜ਼ਾ ਆ ਗਿਆ ਜੀ।
ਹਾਂਜੀ, ਧੰਨਵਾਦ
ਚਲੋ ਧੰਨਵਾਦ ਹੈ। ਅੱਜ ਮੈਂ ਬਹੁਤ ਰੱਬ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਂ ਮਿਰਜੇ ਨਾਲ ਵੀ ਮਿਲ ਲਿਆ ਤੇ ਮੈਂ ਯੋਧਾ ਨਾਲ ਵੀ ਮਿਲ ਲਿਆ ਤੇ ਬਾਕੀਆਂ ਨਾਲ, ਦੁੱਲੇ ਨਾਲ ਵੀ ਮਿਲ ਲਿਆ।
ਤੁਹਾਡਾ ਵੀ। ਹਾਂਜੀ, ਟੀਵੀ, ਹਾਂ ਜੀ,
ਅੱਜ ਤੱਕ ਅਸੀਂ ਸੁਣੇ ਸੀਗੇ।
ਹਾਂ, ਟੀਵੀ 24 ਦਾ ਬਹੁਤ ਬਹੁਤ ਧੰਨਵਾਦ।
ਤੇ ਕੱਲ੍ਹ ਨੂੰ ਤੁਹਾਨੂੰ ਸ਼ਿਵੇ ਨਾਲ ਵੀ ਜ਼ਰੂਰ ਮਿਲਾਵਾਂਗੇ ਜੀ।
ਠੀਕ ਹੈ,
ਸ਼ਿਵਾ ਨੂੰ ਵੀ ਤੁਹਾਨੂੰ ਜ਼ਰੂਰ ਮਿਲਾਵਾਂਗੇ
ਕੱਲ੍ਹ ਨੂੰ ਮਹਾਰਾਜ।
ਧੰਨਵਾਦ ਜੀ, ਅਸੀਂ ਜ਼ਰੂਰ ਬਿਲਕੁਲ ਮਿਲਾਂਗੇ ਜੀ।
ਕੱਲ੍ਹ ਨੂੰ ਨਿਊ ਇੰਟਰਵਿਊ ਦੇ ਨਾਲ, ਠੀਕ ਹੈ। ਤੁਹਾਡਾ ਧੰਨਵਾਦ ਬਹੁਤ ਬਹੁਤ, ਠੀਕ ਹੈ, 24 ਵਾਲਿਆਂ ਦਾ, ਠੀਕ ਹੈ ਜੀ।
ਨਹੀਂ ਨਹੀਂ, thank you ਭਾਜੀ, thank you ਭਾਜੀ। ਨਹੀਂ ਨਹੀਂ, ਅਸੀਂ ਵੀ ਤੁਹਾਡੇ ਭਰਾ ਹੀ ਹਾਂ।
ਹਾਂਜੀ।
ਬਣੇ ਰਹੋ TV 24 Jan Hetaishi। ਧੰਨਵਾਦ। ਕਾਲ ਮਰਹਬਾ। ਸੋ ਇੱਕ ਵਾਰੀ ਫੇਰ ਅਸੀਂ ਪਹੁੰਚੇ ਹਾਂ ਜਗਰਾਉਂ ਤੇ, ਤੇ ਤੁਸੀਂ ਆਵਾਜ਼ਾਂ ਤੋਂ ਹੀ ਪਛਾਣ ਲਿਆ ਹੋਣਾ ਕਿ ਇਸ ਟਾਈਮ ਅਸੀਂ ਖੜੇ ਹਾਂ ਘੋੜਿਆਂ ਦੇ ਇੱਕ ਮੇਲੇ ਤੇ, ਜਿੱਥੇ ਕਿ ਵੱਖ-ਵੱਖ ਕਿਸਮ ਦੇ ਘੋੜੇ ਦੇਸ਼ ਭਰ ਤੋਂ ਪਹੁੰਚੇ ਹੋਏ ਨੇ ਤੇ ਘੋੜਿਆਂ ਦੀ ਜਿਹੜੀ ਆਵਾਜ਼ਾਂ ਉਹ ਲੁਭਾ ਰਹੀਆਂ ਨੇ, ਵੱਖ-ਵੱਖ ਆਵਾਜ਼ਾਂ, ਤੇ ਮਨ ਕਰ ਰਿਹਾ ਕਿ